ਹਾਂਜੀ, ਹੈਗਾ ਕੋਈ? ਗੁਰਪ੍ਰੀਤ? ਓ ਮਾਤਾ!
ਹਾਂ।
ਬੂਹੇ ਚੋਰ ਚਪੇਟ ਖੁੱਲ੍ਹੇ।
ਹੈਂ? ਬੂਹੇ ਕਿਸ ਤਰ੍ਹਾਂ ਖੁੱਲ੍ਹੇ? ਗੁਰਪ੍ਰੀਤ ਤੇ ਹੈਗੀ ਘਰੇ।
ਗੁਰਪ੍ਰੀਤ ਵੀ ਘਰ ਨਹੀਂ ਗੀ। ਮੈਂ ਸਾਰਾ ਘਰ ਛਾਣ ਮਾਰਿਆ।
ਹਾਏ ਹਾਏ, ਉਹ ਕਿੱਥੇ ਚਲੀ ਗਈ?
ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਡਾਊਟ ਹੋਇਆ ਕਿ ਬੂਹੇ ਖੁੱਲ੍ਹੇ ਕਿਉਂ ਐ।
ਹਾਂ।
ਫਿਰ ਮੈਂ ਅੰਦਰ ਆਇਆ ਵਾਂ, ਮੈਂ ਵੇਖਿਆ, ਮੈਂ ਕਿਹਾ ਤੁਸੀਂ ਸੁੱਤੇ ਪਏ ਹੋ। ਕੀ ਹੈ?
ਨਾ, ਮੈਨੂੰ ਤੇ ਮੇਰੇ ਨਾਲ ਕੁਛ ਬੋਲੀ ਵੀ ਨਹੀਂ, ਨਾ ਕੁਛ ਵੀ ਨਹੀਂ। ਆਪਣੇ ਆਪ ਹੀ ਚਲੀ ਗਈ ਹੈ, ਮੈਨੂੰ ਤੇ ਪਤਾ ਹੀ ਨਹੀਂ ਲੱਗਾ।
ਮਾਤਾ, ਫਿਰ ਇਹ ਕਿੱਥੇ, ਕੀ ਆਈ ਕੀ ਕਰਨ ਹੈ?
ਮੈਨੂੰ ਤੇ ਆਪ ਨਹੀਂ ਕੋਈ ਸਮਝ ਆਂਦੀ ਪਈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਮੈਸੇਜ ਤਾਂ ਆਇਆ। ਮੇਰਾ 5000 ਰੁਪਇਆ ਮੇਰੇ ATM ਤੋਂ ਕੱਢਿਆ ਗਿਆ। ਕਰਾਂ ਮੈਂ ਨਾ ਗੁਰਪ੍ਰੀਤ ਨੂੰ ਫੋਨ, ਹੈ ਨਾ?
ਆਹੋ, ਕਰ ਵੇਖ।
ਲੋ, ਸਵਿਚ ਆਫ। ਵੇਖੋ ਕਿੱਡੀ ਚਲਾਕ ਹੈਗੀ ਜੇ, ਪੈਸੇ ਕਢਾ ਕੇ ਤੇ ਸਵਿਚ ਆਫ ਕਰਤਾ।
ਹਾਂ।
ਸੁਣਾ, A for?
Apple.
ਅੱਛਾ, D for?
Dog.
F for?
Fish.
ਤੂੰ ਤੇ ਬੜੀ ਇੰਟੈਲੀਜੈਂਟ ਹੋ ਗਈ। T for?
Telephone.
Telephone. ਹਾਂ, ਟੈਲੀਫੋਨ ਦਾ ਤੇ ਤੈਨੂੰ ਪਤਾ ਹੀ ਹੋਣਾ ਹੈ ਨਾ? ਅੱਛਾ, ਮੈਨੂੰ ਦੱਸ, ਮੰਮਾ ਪਾਪਾ ਨੂੰ ਕਹਿੰਦੀ ਵੀ ਸੀ ਕਿ ਥੱਪੜ ਮਾਰਿਆ ਭੂਈ ਨੇ? ਕਿਹਾ ਸੀ?
ਨਹੀਂ ਦੱਸਿਆ।
ਹਾਂ, ਨਹੀਂ ਕਹਿੰਦੇ, ਮੈਂ ਖੁਦ ਸੁਣਿਆ। ਇੱਕ ਗੱਲ ਮੈਨੂੰ ਦੱਸ, ਚਾਕਲੇਟ ਲੈ ਕੇ ਦਵਾਂਗੀ ਤੈਨੂੰ। ਇੱਧਰ ਆ, ਇੱਧਰ ਆ, ਜਲਦੀ ਆ, ਮੇਰੇ ਕੋਲ ਆ। ਚਾਕਲੇਟ ਖਾਣੀ ਹੈ ਨਾ? ਖਾਣੀ ਹੈ ਨਾ ਚਾਕਲੇਟ? ਚਿਪਸ ਖਾਣੇ ਹੈ ਨਾ? ਮੈਂ ਤੈਨੂੰ ਥੱਪੜ ਮਾਰਿਆ ਸੀ? ਨਹੀਂ ਨਾ ਮਾਰਿਆ? ਤੇ ਮੰਮਾ ਵੇਖ ਕਿੰਨਾ ਝੂਠ ਬੋਲਦੀ। ਤੂੰ ਕਿਉਂ ਝੂਠ ਬੋਲਿਆ ਪਹਿਲੇ? ਤੂੰ ਮੈਨੂੰ ਦੱਸ, ਝੂਠ ਕਿਉਂ ਬੋਲਿਆ ਮੰਮਾ ਸਾਹਮਣੇ ਕਿ ਥੱਪੜ ਮਾਰਿਆ ਹੈ ਭੂਈ ਨੇ? ਮੰਮਾ ਨੇ ਸਿਖਾਇਆ ਸੀ ਨਾ? ਹਾਂ। ਹਨਾ? ਮੰਮਾ ਨੇ ਸਿਖਾਇਆ ਸੀ ਨਾ? ਪਾਪਾ ਨੂੰ ਨਾ ਮੈਂ ਕੱਲ ਫੋਨ ਕਰਾਂਗੀ ਤੇ ਤੂੰ ਪਾਪਾ ਨੂੰ ਕਹਿਣਾ ਹੈ, "ਪਾਪਾ, ਭੂਈ ਮੈਨੂੰ ਬੜਾ ਪਿਆਰ ਕਰਦੀ ਹੈ, ਭੂਈ ਮੈਨੂੰ ਬੜੀਆਂ ਚੀਜ਼ਾਂ ਲੈ ਕੇ ਦਿੰਦੀ," ਕਹੇਂਗੀ ਨਾ? ਹਾਂ, ਤੇ ਭੂਈ ਨੇ ਮੈਨੂੰ ਮਾਰਿਆ ਨਹੀਂ, ਮੰਮਾ ਮੈਨੂੰ ਮਾਰਦੀ ਹੈ, ਕਹੇਂਗੀ ਨਾ? ਹਾਂ, ਇਹੀ ਗੱਲ ਕਰਨੀ ਹੈ ਕਿ ਭੂਈ ਮੈਨੂੰ ਨਹੀਂ ਮਾਰਦੀ, ਮੰਮਾ ਝੂਠਾ ਨਾਂ ਲਾਂਦੀ ਹੈ ਤੇ ਮੰਮਾ ਨਾ ਭੂਈ ਨੂੰ ਵੀ ਤੰਗ ਕਰਦੀ ਹੈ, ਕਹਿ ਦੇਂਗੀ ਨਾ? ਹਾਂ। ਪੱਕਾ ਕਹੇਂਗੀ ਨਾ? ਹਾਂ, ਚਾਕਲੇਟ ਵੀ ਲੈ ਕੇ ਦਵਾਂਗੀ, ਚਿਪਸ ਵੀ। ਸੱਚ ਬੋਲਣਾ ਹੈ ਕਿ ਮੈਂ ਤੈਨੂੰ ਥੱਪੜ ਨਹੀਂ ਨਾ ਮਾਰਿਆ ਸੀ? ਨਹੀਂ ਮਾਰਿਆ। ਹਾਂ ਵੇ, ਬੱਚਾ ਤੇ ਸੱਚ ਹੀ ਬੋਲਦਾ, ਨਹੀਂ ਮਾਰਿਆ। ਇਹੀ ਜਿਹੜੀ ਹੈਗੀ ਨਾ, ਇਹ ਜਾਣ ਜਾਣ ਕੇ ਚੁਗਲੀਆਂ ਲਾਂਦੀ ਹੈ ਮੈਨੂੰ ਕੱਢਣ ਵਾਸਤੇ। ਹਾਂ, ਕਿੰਨੇ ਆਰਾਮ ਨਾਲ, ਕਿੰਨੀ ਖੁਸ਼ ਹੈਗੀ ਹੁਣ ਕੁੜੀ, ਕਿੰਨਾ ਖੇਡਦੀ ਮੇਰੇ ਨਾਲ। ਕੋਲ ਹੀ ਨਹੀਂ ਆਉਣ ਦਿੰਦੀ ਕੁੜੀ ਨੂੰ, ਬੈਠਣ ਹੀ ਨਹੀਂ ਦਿੰਦੀ। ਲੱਗੀ ਕੰਮ ਤੇ ਕਰਨ ਦੇ। ਹਾਂ, ਬੱਚੇ ਨੂੰ ਵੀ ਨਹੀਂ ਲਾਗੇ ਬੈਠਣ ਦਿੰਦੀ ਕਿ ਕੁਛ ਭੂਆ ਕਹਿ ਨਾ ਦਵੇ।
ਪਿਆਰ ਨਾ ਕਰ ਲਵੇ ਬੱਚਾ, ਭੂਆ ਨਾਲ ਪਿਆਰ ਨਾ ਕਰੇ, ਮਨ 'ਚ ਵੈਰ ਪਾਉਂਦੀ ਰਹਿੰਦੀ ਹੈ। ਲੈ, ਉਹ G for gun, ਟਿਚਕਿਊ ਡਿਚਕਿਊ। ਚਲ ਠੀਕ ਹੈ, ਮੈਂ ਲੈ ਕੇ ਆਨੀ ਤੇਰੇ ਵਾਸਤੇ A for apple ਕੱਟ ਕੇ। क्या लेके आऊं?
Apple, apple.
Apple, apple ਨਾ, ਮੈਂ ਆਈ ਅਭੀ। ਕੀ ਕਰਦੇ ਪਏ ਭਾਬੀ?
ਰਸੋਈ ਦਾ ਕੰਮ।
ਅੱਛਾ, ਕੰਮ ਕਰਦੇ ਪਏ ਹੋ? ਚਲੋ, ਮੈਂ ਤੁਹਾਡੀ ਹੈਲਪ ਕਰਾ ਦਿੰਨੀ ਆ।
ਅੱਜ ਤੈਨੂੰ ਰਸੋਈ ਦੀ ਕਿੱਥੋਂ ਯਾਦ ਆ ਗਈ?
ਲੈ, ਮੈਨੂੰ ਤਾਂ ਰੋਜ਼ ਰੋਜ਼ ਯਾਦ ਆਉਂਦੀ ਹੈ ਝਾੜੂ ਪੋਚੇ ਦੀ। ਮੈਂ ਕਿਹਾ ਅੱਜ ਰਸੋਈ ਦੇ ਵੀ ਦਰਸ਼ਨ ਕਰ ਆਈਏ, ਤੁਹਾਡੇ ਹੈਲਪ ਕਰਾਈਏ।
ਦੋ ਦਿਨ ਕਿੱਧਰ ਗੈਪ ਹੋ ਗਈ ਸੀ ਤੂੰ?
ਗੈਪ, ਉਹ ਇੱਕ ਦਿਨ ਯਾਰ ਮੈਂ ਸੂਟ ਸੀਨੇ ਦਿੱਤੇ ਸੀ, ਉੱਧਰ ਗਈ ਸਾਂ। ਤੇ ਦੂਜੇ ਦਿਨ ਮੈਂ ਆਪਣੀ ਸਹੇਲੀ ਵੱਲ ਗਈ ਸਾਂ।
ਅੱਛਾ।
ਨਾਲੇ ਤੁਸੀਂ ਕੀ ਪੁੱਛਦੇ ਪਏ ਹੋ ਮੈਨੂੰ? ਮੈਂ ਜਿੱਥੇ ਮਰਜ਼ੀ ਜਾਵਾਂ। ਦੱਸੋ, ਕੋਈ ਕੰਮ ਹੈਗਾ ਰਸੋਈ 'ਚ ਤੇ ਕਰਾ ਦੇਣੀ।
ਨਹੀਂ, ਕੋਈ ਕੰਮ ਨਹੀਂ ਗਾ, ਮੈਂ ਕਰ ਲਿਆ ਜਿਹੜਾ ਕਰਨਾ ਸੀ।
ਅੱਛਾ, ਕਰ ਲਿਆ।
ਮਹਾਰਾਣੀਆਂ ਵਰਗਣ ਹੁਣ ਆਈ ਆ, ਤੇ ਤੂੰ ਹੁਣ ਜਦੋਂ ਸਾਰਾ ਕੰਮ ਹੋ ਗਿਆ ਤੇ ਮੈਨੂੰ ਪੁੱਛਣ ਡਈ ਆ ਵੀ ਕੋਈ ਕੰਮ ਹੈਗਾ ਤੇ ਦੱਸ ਦੋ। ਜਦੋਂ ਕੰਮ ਹੈਗਾ ਸੀ ਉਦੋਂ ਤੂੰ ਗੈਪ ਹੈਗੀ ਸੀ।
ਮੈਂ ਅੰਦਰ ਜੰਨਤ ਨਾਲ ਬੈਠੀ ਸੀ।
ਅੱਛਾ, ਜੰਨਤ ਨਾਲ ਬੈਠੇ ਹੋਏ ਸੀ ਅੱਜ?
ਤੇ ਕਿਉਂ, ਭੂਆ ਭਤੀਜੀ ਬਹਿ ਨਹੀਂ ਸਕਦੀਆਂ?
ਕਮਾਲ ਹੈ। ਉਸ ਦਿਨ ਤੇ ਤੁਹਾਡਾ ਅੱਗੇ ਤਾਂ ਲੜ ਪਏ ਸੀ, ਤੂੰ ਮੇਰੀ ਕੁੜੀ ਨੂੰ ਡਾਂਟਿਆ ਸੀ।
ਹਾਂ, ਡਾਂਟਿਆ ਹੀ ਸੀ, ਆ ਗਿਆ ਨਾ।
ਅੱਜ ਕੀ ਹੋ ਗਿਆ?
ਡਾਂਟਿਆ ਸੀ ਨਾ, ਮਾਰਿਆ ਨਹੀਂ ਸੀ।
ਅੱਜ ਕੀ ਹੋ ਗਿਆ?
ਲੈ, ਬੱਚੇ ਤੇ ਪਿਆਰੇ ਲੱਗਦੇ ਹੀ ਆ ਮੈਨੂੰ। ਮੈਨੂੰ ਤੇ ਵੈਸੇ ਹੀ ਬੱਚੇ ਬੜੇ ਪਿਆਰੇ ਲੱਗਦੇ, ਮੈਂ ਉਹਨਾਂ ਨਾਲ ਬਸ ਬੈਠੀ ਸਾਂ। ਔਰ ਮੈਂ
ਕਮਾਲ ਹੈ, ਦੋ ਦਿਨ ਦੇ ਵਿੱਚ ਇੰਨੀ ਤਬਦੀਲੀ ਆ ਗਈ ਤੇਰੇ ਵਿੱਚ, ਮੈਂ ਤੇ ਹੈਰਾਨ ਆ ਖੁਦ।
ਫਿਰ ਇੰਜ ਹੀ ਹੈ, ਪਤਾ ਨਹੀਂ ਹੁੰਦਾ ਬੰਦੇ ਦਾ, ਘੜੀ ਦੇ ਤਬਦੀਲੀ ਹੋ ਜਾਂਦੀ ਹੈ, ਤੇ ਤੁਸੀਂ 2 ਦਿਨ ਦੀ ਗੱਲ ਕਰਦੇ ਪਏ ਹੋ।
ਗਿਰਗਿਟ ਵਰਗਾ ਨਾ ਰੰਗ ਬਦਲਣਾ ਬੰਦ ਕਰ ਦੇ ਜਰਾ ਕੁ। ਮੈਂ ਸਭ ਜਾਣਦੀ ਆ।
ਤੂੰ ਕੀ ਜਾਣਨ ਲੱਗ ਪਈ?
ਕਿਉਂ ਨਹੀਂ?
ਕੀ ਜਾਣਦੀ?
ਸਭ ਪਤਾ ਮੈਨੂੰ।
ਕੀ ਪਤਾ ਲੱਗ ਗਿਆ?
ਤੂੰ ਕਿੱਧਰ ਗਈ ਹੈ, ਕੀ ਕਰਕੇ ਆਈ ਹੈ, ਕੀ ਨਹੀਂ ਕਰਕੇ ਆਈ।
ਕਿਉਂ?
ਹਾਂ।
ਕੀ ਪਤਾ ਲੱਗ ਗਿਆ ਤੈਨੂੰ?
ਚੱਲ ਮੈਂ ਬਹਿ ਤੇ ਮੈਂ ਤੈਨੂੰ ਦੱਸਦੀ ਆ।
ਚੱਲ ਅੰਦਰ ਰਸੋਈ 'ਚ ਕੀ ਗਰਮੀ 'ਚ ਖੜੀ ਹੋਵਾਂ, ਅੰਦਰ ਆ ਕੇ ਗੱਲ ਕਰ ਮੇਰੇ ਨਾਲ।
ਅੰਦਰ ਹੀ ਗੱਲ ਕਰਾਂ।
ਹਾਂ। ਕੀ ਕੰਮ ਪੈ ਗਿਆ ਤੈਨੂੰ, ਜਿਹੜਾ ਕਹਿੰਦੀ ਪਈ ਆ 2 ਦਿਨ ਗੈਪ ਹੋਈ?
ਹਾਂ, ਫੇਰ? ਕਿੱਥੇ ਗਈ ਸੀ?
ਗਈ, ਸਹੇਲੀ ਵੱਲ ਗਈ ਸਾਂ।
ਸਹੇਲੀ ਵੱਲ ਗਈ ਸਾਂ?
ਹਾਂ।
ਨਾ ਝੂਠ ਮਾਰਨ ਡਈ ਮੇਰੇ ਨਾਲ, ਤੂੰ ਸਹੇਲੀ ਵੱਲ ਗਈ ਸਾਂ। ਕਿਹੜੀ ਸਹੇਲੀ ਤੇਰੀ?
ਉਹ ਮੇਰੀ ਪੂਜਾ ਸਹੇਲੀ ਹੈਗੀ ਆ। ਤੈਨੂੰ ਕੀ ਪਤਾ, ਕਾਲਜ ਦੇ ਟਾਈਮ ਆਪਾਂ ਇਕੱਠੇ ਤੇ ਪੜ੍ਹੇ ਆ।
ਅੱਛਾ, ਇਕੱਠੇ ਪੜ੍ਹੇ ਸੀ।
ਹਾਂ।
ਮੈਨੂੰ ਨਹੀਂ ਪਤਾ ਹੈਗਾ।
ਲੈ, ਜ਼ਰੂਰੀ ਹੁਣ ਤੇਰੀਆਂ ਸਹੇਲੀਆਂ ਦਾ ਮੈਨੂੰ ਪਤਾ ਨਹੀਂ ਨਾ ਪਤਾ? ਉਹ ਮੇਰੀ ਵੀ ਸਹੇਲੀ ਹੈ, ਮੈਨੂੰ ਪਤਾ ਹੋਊਗਾ ਕਿ ਤੈਨੂੰ ਪਤਾ ਹੋਊਗਾ?
ਅੱਛਾ, ਅੱਛਾ।
ਉਧਰ ਸਹੇਲੀ ਵੱਲ ਗਈ ਸਾਂ ਤੇ ਇੱਕ ਦਿਨ ਬੁਟੀਕ ਤੇ ਸੂਟ ਸੀਨੇ ਦਿੱਤੇ ਸੀ ਉੱਥੇ।
ਪਰ ਆਈ ਤੇ ਤੂੰ ਖਾਲੀ ਹੱਥਾਂ। ਨਾ ਤੂੰ ਮੈਨੂੰ ਸੂਟ ਵਿਖਾਏ ਵੀ ਕਿਹੜੇ ਲੈ ਕੇ ਆਈ, ਤੇ ਬੁਟੀਕ ਤੇ ਵੀ ਨਹੀਂ ਆਈ ਹੈ।
ਉਹ ਯਾਰ ਬਣੇ ਨਹੀਂ ਸੀ ਹਾਲੇ, ਤਰਪਾਈਆਂ ਹੋਣੇ ਪਏ ਸੀ, ਉਹ ਕਹਿੰਦੇ ਲੈ ਜਾਣਾ ਹਫ਼ਤੇ ਤੱਕ, ਤੇ ਹਫ਼ਤੇ ਬਾਅਦ ਜਾਵਾਂਗੀ ਫੇਰ।
ਤੇ ਕਮ ਸੇ ਕਮ ਮੈਨੂੰ ਵਿਖਾ ਤੇ ਦਿੰਦੀ ਵੀ ਕਿਹੜੇ ਲੈ ਕੇ ਆਈ ਆ।
ਉਹ ਵਿਖਾ ਦਾਂਗੀ ਮਾਤਾ, ਕੀ ਲੈ ਕੇ ਆਈ ਆ, ਕਿਤੇ ਮੈਂ ਦੌੜ ਥੋੜੀ ਗਈ ਆਂ, ਵਾਪਸ ਤੇ ਆ ਗਈ ਨਾ।
ਤੈਨੂੰ ਮੈਂ ਮਾਤਾ ਨਜ਼ਰ ਆਉਂਦੀ ਆ ਤੇਰੀ?
ਹਾਏ, ਮੈਂ ਉਹ ਵੈਸੇ ਹੀ ਬੰਦੇ ਨੂੰ ਮੂੰਹ ਚੜ੍ਹਿਆ ਹੁੰਦਾ ਨਾ ਮਾਤਾ, ਉਂਝ ਥੋੜੀ ਤੂੰ ਮੇਰੀ ਮਾਤਾ ਹੈ। ਤੂੰ ਤੇ ਮੈਨੂੰ ਮਾਰ ਨਾ ਦੇਵੇਂ, ਤੈਨੂੰ ਮਾਤਾ ਕਹਿ ਦਾਂ ਉਂਝ।
ਆਹੋ ਕੇ ਮਾਰ।
ਚੱਲ ਹੁਣ ਕੰਮ ਕੁੰਮ ਤੇ ਤੂੰ ਸਾਰੇ ਕਰ ਹੀ ਲਏ ਆ।
ਹਾਂ, ਮੈਂ ਕਰ ਲਏ।
ਠੀਕ ਹੈ ਨਾ?
ਹਾਂ।
ਹੁਣ ਕੁਛ ਹੋਰ ਕਹਿਣਾ ਤੂੰ?
ਹਾਂ, ਕਹਿਣਾ।
ਕੀ ਕਹਿਣਾ ਹੈ? ਜਿਹੜਾ ਤੂੰ ਮੈਨੂੰ ਅੰਦਰ ਕਮਰੇ 'ਚ ਬੁਲਾਇਆ, ਕੋਈ ਗੱਲ?
ਮੈਨੂੰ ਉਧਰੋਂ ਤੇਰੇ ਸਹੁਰਿਓਂ ਫੋਨ ਆਇਆ ਸੀ।
ਉਹਨੇ ਕਿਉਂ ਕੀਤਾ ਫੋਨ ਸਹੁਰਿਆਂ ਵੱਲੋਂ?
ਇਹ ਤੈਨੂੰ ਪਤਾ ਵਾ ਤੂੰ ਕੀ ਕਾਰਨਾਮਾ ਕਰਕੇ ਆਈ ਉਧਰ।
ਮੈਂ ਕੀ ਕਾਰਨਾਮਾ ਕਰਕੇ ਆਈ?
ਉਹ ਕਹਿੰਦੇ ਮੇਰੇ ATM card ਲੈ ਕੇ ਆ ਗਈ, ਨਾਲੇ 5000 ਰੁਪਇਆ ਕਢਾ ਲਿਆ ਵਾ ਇਹਨੇ, Gurpreet ਨੇ।
ਕੌਣ ਕਹਿੰਦਾ? ਕੌਣ ਕਹਿੰਦਾ?
ਤੇਰਾ ਮੀਆਂ।
ਹੈਂ?
ਹਾਂ, ਉਹਨੇ ਮੈਨੂੰ ਸਪੈਸ਼ਲ ਫੋਨ ਕਰਕੇ ਕਿਹਾ ਵਾ, ਕਿੰਨਾ ਬੋਲਿਆ ਮੈਨੂੰ। ਕਹਿੰਦਾ ਚੋਰਨੀ, ਹਾਂ, ਚੋਰਨੀ ਕਹਿੰਦੇ ਲੈ ਗਈ ਮੇਰੇ ਘਰੋਂ।
ਤੁਹਾਨੂੰ ਬੋਲਣ ਲੱਗਦੇ? ਅੱਗੇ ਤੇ ਵਹੁਟੀ ਨੂੰ ਬੋਲਦੇ ਸੀ, ਹੁਣ ਤੈਨੂੰ ਵੀ ਬੋਲਣ ਲੱਗਦੇ?
ਤੇ ਫਿਰ ਉਹਨੇ ਕਹਿਣਾ ਨਹੀਂ ਹੈ ਵੀ ਭਰਜਾਈ ਘਰੋਂ ਆ ਕੇ ਤੇ ਤੂੰ ਉੱਧਰੋਂ ਦੀ ਚੋਰੀ ਕਰਕੇ ਲੈ ਗਈ ਹੈ।
ਮੈਂ ਕਿਉਂ ਚੋਰੀ ਕਰਨੀ?
ਬਿਨਾਂ ਬੂਹੇ ਖੋਲ ਕੇ ਉਹਨਾਂ ਦੇ, ਤੂੰ ਪਹਿਲੇ ਹੁੰਦਾ ਮੈਨੂੰ ਪੁੱਛੇ ਬਗੈਰ ਤੂੰ ਉੱਧਰ ਚਲੀ ਗਈ ਆਪਣੇ ਸਹੁਰੇ।
ਤੇ ਮੇਰੇ ਸਹੁਰੇ ਘਰ ਮੇਰਾ ਘਰ ਹੈ, ਮੈਂ ਚੱਕਰ ਲਾ।
ਮੈਂ ਆਪਣੀ ਸਹੇਲੀ ਘਰ ਗਈ ਸੀ।
ਉਹ ਤੇ 2 ਮਿੰਟ ਲੰਘਦਿਆਂ ਗਈ ਸਾਂ, 2 ਮਿੰਟ ਲੰਘਦਿਆਂ ਗਈ ਸਾਂ, ਮੈਂ ਕਿਹਾ ਚੱਲ ਬੂਹਾ ਖੁੱਲਾ ਹੋ ਆਨੀ।
ਮੁੜ ਕੇ ਸੱਸ ਦੇ ਹੱਥੋਂ ਚਾਹ ਵੀ ਪੀ ਕੇ ਆਈ ਆ। ਮੁੜ ਕੇ ਉਹਨੂੰ ਕਹਿ ਗਈ ਮੈਂ ਉੱਥੇ ਰੈਸਟ ਕਰਦੀ ਆ, ਤੇ ਰੈਸਟ ਕਰਨ ਦੇ ਬਹਾਨੇ ਜਦੋਂ ਤੇਰੀ ਸੱਸ ਸੁੱਤੀ ਹੈ ਤੇ ਤੂੰ ਉੱਥੋਂ ਦੀ ATM card ਲੈ ਕੇ ਭੱਜ ਗਈ ਆ ਆਪਣੇ ਘਰ ਵਾਲੇ ਦਾ। ਤੇ 5000 ਰੁਪਇਆ ਵੀ ਕਢਾ ਲਿਆ ਵਾ, 5000 ਤੂੰ ਕਿੱਥੇ?
ਉਹ ਜੋ ਮਰਜ਼ੀ ਕਹਿ। ਕੀ ਸਬੂਤ ਹੈ? ਸਬੂਤ ਕੀ ਹੈ ਮੇਰੇ? ਕੀ ਸਬੂਤ ਹੈ ਕਿ ਮੈਂ ਹੀ ਚੋਰੀ ਕੀਤਾ ATM? ਮੇਰੇ ਕੋਲ ਤਾਂ ਕੋਈ ਨਹੀਂ ਹੈਗਾ ATM।
ਮੈਨੂੰ ਨਹੀਂ ਪਤਾ।
ਤੇ ਵੇਖਿਆ ਨਾ ਤੂੰ, ਆਪੇ ਵੇਖਿਆ ਨਾ ਤੂੰ, ਖਾਲੀ ਹੱਥੀਂ ਆਈ ਆ, ਵੇਖ ਲੈ ਮੈਂ ਕੋਈ ਸਮਾਨ ਲੈ ਕੇ।
ਸੂਟ ਦੇ ਪੈਸੇ ਕਿੱਥੋਂ ਆਏ ਤੇਰੇ ਕੋਲ, ਜਿਹੜਾ ਸੂਟ ਲੈ ਕੇ ਆਈ ਹੈ ਬੁਟੀਕ ਤੇ ਦੇ ਵੀ ਆਈ ਹੈ?
ਉਹ ਤੇ ਪਹਿਲੇ ਸੂਟ ਹੈ, ਪਹਿਲੇ ਦੇ ਦਿੱਤੇ ਹੋਏ ਮੈਂ ਐਡਵਾਂਸ ਹੀ ਉਹਨਾਂ ਨੂੰ।
ਅੱਛਾ।
ਹਾਂ, ਆਪਾਂ ਐਡਵਾਂਸ ਹੀ ਦਿੰਦੇ, ਤੁਹਾਡੇ ਵਾਂਗ ਨਹੀਂ ਹੈਗੇ ਕਿ ਬਾਅਦ ਚ ਦੇਣ ਜਾਈਏ ਸਵਾਈਆਂ। ਆਪਾਂ ਹਾਂ, ਪਤਾ ਮੈਨੂੰ, ਜਿੰਨੇ ਤੂੰ ਨਾਲ ਦਿੰਦੀ ਆ, ਤੂੰ ਬਾਅਦ ਚ ਦਿੰਦੀ ਆ।
ਅਸੀਂ ਵੀ ਨਾਲ ਹੀ ਦਿੰਦੇ ਹੁੰਦੇ ਆ।
ਹਾਂ, ਪਤਾ ਮੈਨੂੰ।
ਤੇ ਗਈ ਆ ਨਾ। ਪਰ ਤੇ ਤੇਰੇ ਮੀਆਂ ਨੇ ਇਹੀ ਕਿਹਾ ਵਾ ਵੀ ਉਹ ਪੈਸੇ ਕੱਢ ਕੇ ਤੇ ਲੈ ਗਈ ਹੈ, 5000 ਰੁਪਇਆ ਵੀ ਲੈ ਗਈ।
ਉਹ ਤੇ ਹੈਗਾ ਹੀ ਝੂਠਾ ਬੰਦਾ, ਇੱਕ ਨੰਬਰ ਦਾ ਝੂਠਾ। ਉਹਨੇ ਐਵੇਂ ਇਲਜ਼ਾਮ ਲਾਉਂਦਾ ਈ, ਤੂੰ ਐਵੇਂ ਨਾ ਇਹਨਾਂ ਦੀਆਂ ਗੱਲਾਂ ਚ ਆਇਆ ਕਰ।
ਮੈਨੂੰ ਕੀ ਪਤਾ ਹੁਣ ਸੱਚ ਕੌਣ ਬੋਲਦਾ, ਤੂੰ ਬੋਲਦੀ ਕਿ ਉਹ ਬੋਲਣ ਡਿਆ ਵਾ?
ਹਾਂ, ਫੇਰ ਤੇ ਆਪਣੇ ਘਰ ਦੀ ਕੁੜੀ ਤੇ ਵਿਸ਼ਵਾਸ ਕਰੀਦਾ।
ਜੀਜਾ ਜੀ ਬੋਲਣ ਡੇ ਆ। ਅੱਛਾ।
ਬਾਹਰਲਿਆਂ ਤੇ ਥੋੜੀ ਵਿਸ਼ਵਾਸ ਕਰੀਦਾ। ਥੋੜਾ ਜਿਹਾ ਆਪਣਾ ਵੀ ਇਹ ਮੋਟਾ ਦਿਮਾਗ ਵਰਤ ਲਿਆ ਕਰ।
ਆਹੋ ਕੇ ਵਰਤ ਲਿਆ ਕਰ।
ਮੈਂ ਨਹੀਂ ਚੁੱਕੇ, ਮੈਂ ਨਹੀਂ ਚੁੱਕਿਆ ATM, ਸੱਚੀ ਗੱਲ ਕਹਿੰਦੇ ਵੀ।
ਤੇ ਫਿਰ ਕਿੱਥੇ ਗਏ? ਉਹ ਕਹਿੰਦੇ ਕੱਲ ਹੀ ਤੂੰ ਆਈ ਸਾਂ ਉਹਨਾਂ ਦੇ ਘਰੇ।
ਯਾਰ, ਉਹ ਬੁੱਢੀ ਮਾਤਾ ਨੂੰ ਸੁਆਹ ਪਤਾ ਲੱਗਦਾ ਸੀ, ਬਾਹਰ ਦੇ ਬੂਹੇ ਚੋਰ ਛੜਾਪ ਖੁੱਲੇ ਹੁੰਦੇ ਸੀ। ਮੈਂ ਵੀ ਜਦੋਂ ਗਈ ਨਾ 2 ਮਿੰਟ ਤੇ ਬੂਹੇ ਖੁੱਲੇ ਸੀ।
ਪਤਾ ਨਹੀਂ ਮੈਨੂੰ, ਉਹ ਕਹਿੰਦੇ ਉਹ ਆਈ ਆ, ਉੱਥੇ ਬਹਿ ਕੇ ਗਈ ਆ, ਤੇ ਕਹਿੰਦੀ ਮੈਂ ਰੈਸਟ ਕਰ ਲਾਂ। ਮੁੜ ਕੇ ਉਸ ਤੋਂ ਬਾਅਦ ਗੈਪ ਹੋ ਗਈ ਵਾ, ਚਲੀ ਗਈ ਆ।
ਮੈਨੂੰ ਤਾਂ ਜਾਣਾ ਹੀ ਮਹਿੰਗਾ ਪੈ
ਕਹਿੰਦੇ ਮੈਂ ਜਦੋਂ ਘਰ ਗਿਆ ਵਾ ਤੇ ਕੋਈ ਵੀ ਨਹੀਂ ਸੀਗਾ, ਤੇ ਬਾਅਦ ਚੋਂ ਮੈਂ ਜਦੋਂ ਸਾਰੇ ਕਮਰੇ ਵੇਖੇ, ਕੋਈ ਵੀ ਨਹੀਂ ਮਿਲਿਆ, ਤੇ ਬਾਅਦ ਚੋਂ ਮੈਂ ਵੇਖਿਆ ਮੇਰੇ ATM card ਹੈਗਾ ਹੀ ਨਹੀਂ, ਉਹਦੇ ਵਿੱਚੋਂ ਪੈਸੇ ਵੀ ਕਢਵਾ ਲਏ, 5000 ਰੁਪਏ ਕਢਵਾ ਲਿਆ ਵਾ।
ਬਸ ਇਹੀ ਇਲਜ਼ਾਮ ਬਾਕੀ ਰਹਿ ਗਿਆ ਸੀ ਚੋਰ ਨੇ, ਉਹ ਵੀ ਇਲਜ਼ਾਮ ਲਾ ਹੀ ਦਿੱਤਾ ਇਹਨੇ, ਹੋਰ ਕੁਛ ਰਹਿ ਗਿਆ?
ਮੈਨੂੰ ਹੁਣ ਕੀ ਪਤਾ ਵੀ ਹੁਣ ਕਿਹੜੀ ਸੱਚਾਈ ਹੈਗੀ ਵਾ, ਕੀ ਸੱਚਾਈ ਨਹੀਂ ਹੈਗੀ।
ਹਾਂ, ਬੂਹੇ ਬੂਹੇ ਖੁੱਲੇ, ਕੋਈ ਹੋਰ ਅੰਦਰ ਵੜ ਗਿਆ ਵੇ, ਆਂਢ ਗੁਆਂਢ ਕੀ ਪਤਾ ਹੁੰਦਾ ਕਿਹਨੇ ਬੰਦਾ। ਚਲੋ, ਆਣਾ ਆਣਾ ਕਿੰਨੇ?
ATM card.
ਆਣਾ ਕਿਸੇ ਨੇ?
ਤੇਰੇ ਮੀਆਂ ਨੇ ਹੀ ਆਣਾ ਹੈ।
ਇੱਥੇ ਹੀ ਕਰਨ ਆਣਾ ਹੈ?
ਮੈਨੂੰ ਨਹੀਂ ATM card ਦਾ ਤੇ ਇੱਕ ਕੋਡ ਨੰਬਰ ਹੁੰਦਾ ਹੈ, ਉਹ ਤੇ ਘਰ ਦੇ ਮੈਂਬਰਾਂ ਨੂੰ ਨਹੀਂ ਪਤਾ ਹੁੰਦਾ, ਦੂਜੇ ਮੈਂਬਰਾਂ ਨੂੰ ਥੋੜਾ ਪਤਾ ਹੁੰਦਾ ਵਾ।
ਮੈਨੂੰ ਲੈ ਕੇ ਜਾਣਾ ਸੀ। ਤੇ ਫਿਰ ਝੂਠ ਹੀ ਬੋਲਦਾ ਵੇ। ਤੈਨੂੰ ਉਹੀ ਤੇ ਕਹਿੰਦੀ ਵੀ ਆ, ਮੈਂ ਨਹੀਂ ਕੱਢੇ, ਉਹ ਐਵੇਂ ਹੀ ਆਪਣੇ ਕੋਲ ਲਾਂਦਾ ਪਿਆ। ਕੋਈ ਆਪਣਾ ਜਾਂ ਤੇ ਗਵਾਇਆ ਹੀ ਤੇ ਜਾਂ ਤੇ ਇਹਨੇ ਆਪੇ ਕੱਢ ਕੇ ਚੇਤਾ ਭੁੱਲ ਗਏ ਪੈਸੇ, ਐਵੇਂ ਹੀ। ਜਾਂ ਹੋਣਾ ਹੀ ਮੇਰੇ ਅਕਾਊਂਟ ਹੀ ਖਾਲੀ ਹੋਣਾ ਈ। ਉਹਦੀਆਂ ਗੱਲਾਂ 'ਚ ਨਾ ਆਇਆ ਕਰ, ਐਵੇਂ ਹੀ ਦਿਮਾਗ ਖਰਾਬ ਕਰਦੀ ਰਹਿੰਦੀ।
ਹਾਂ, ਲੈ ਦੱਸ, ਅਗਲਾ ਕਹਿੰਦਾ ਮੇਰਾ 5000 ਰੁਪਏ ਹੋ ਗਿਆ ਵਾ, ਘਟ ਗਿਆ ਵਾ, ਤੇ ਵਿਸ਼ਵਾਸ ਹੀ ਨਹੀਂ ਕਰਨ ਦੀ, ਉਲਟਾ ਕਹਿੰਦੀ ਵੀ ਮੈਂ ਉਹ ਝੂਠ ਮਾਰਦਾ ਪਿਆ ਵਾ। ਲੈ ਦੱਸ, ਹੁਣ ਕਿੱਥੇ ਵਿਸ਼ਵਾਸ ਕਰਾਂ, ਇਹਦੇ ਤੇ ਕਰਾਂ ਜਾਂ ਉਹਨਾਂ ਤੇ ਕਰਾਂ, ਜੀਜਾ ਜੀ ਤੇ?
ਹੁਣ ਇਹਨੇ ਆ ਜਾਣਾ ਈ ਸਿਆਪਾ ਜਿਹਾ, ਪੈਸੇ ਤੇ ਮੈਂ ਹੀ ਕਢਵਾਏ ਆ। ਇਹਨੂੰ ਤੇ ਉਹ ਰੁੜ ਜਾਣਾ, ਮੈਸੇਜ ਆ ਗਿਆ ਹੋਣਾ ਇਹਦੇ ਫੋਨ ਤੇ, ਟੂੰ ਟੂੰ ਵੱਜਣ ਲੱਗ ਪੈਂਦਾ ਜਦੋਂ ਕੋਈ ਪੈਸੇ ਕਢਾਏ, ਨਾਲ ਹੀ ਟੂੰ ਟੂੰ ਵੱਜਣ ਲੱਗ ਪੈਂਦਾ। ਆਫਤ ਹੁਣ ਇਹਨੇ ਤੇ ਅੱਗੇ ਮੇਰੇ ਤੇ ਬੋਲਦੀ ਰਹਿੰਦੀ ਵੱਧ ਘੱਟ, ਹੋਰ ਮੇਰੀ ਇੱਜ਼ਤ 'ਚ ਫਰਕ ਪੈ ਜਾਣਾ। ਕੀ ਕਰਾਂ, ਸਿਆਪਾ ਹੀ ਆਉਣ ਵਾਲਾ ਹੀ ਆ ਵੀ। ਹਾਂ।
ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਬਸ ਠੀਕ ਹੈ ਜੀ, ਆਪਣੀ ਸੁਣਾਓ ਤੁਸੀਂ।
ਠੀਕ ਹੈ ਜੀ, ਬੈਠੋ ਜੀ। ਹੋਰ ਠੰਡਾ ਲਿਆਵਾਂ ਕਿ ਚਾਹ ਲਿਆਵਾਂ ਜੀ?
ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਗੀ।
ਕਿਉਂ, ਲੋੜ ਕਿਉਂ ਨਹੀਂ ਗੀ? ਗਰਮੀ ਨਹੀਂ ਕਿ ਠੰਡਾ ਲੈ ਕੇ ਆਨੀ ਆ।
ਤੁਸੀਂ ਤਾਂ ਮੈਨੂੰ ਫੋਨ ਹੀ ਨਹੀਂ ਕੀਤਾ।
ਜੀਜਾ ਜੀ,
ਮੈਂ ਕੱਲ ਦਾ ਫੋਨ ਉਡੀਕਣ ਡਿਆ ਤੁਹਾਨੂੰ ਤੁਹਾਡਾ।
ਫੋਨ ਤੁਹਾਨੂੰ ਕੀ ਕਰਨਾ ਸੀ, ਇਹ ਰਾਤ ਨੂੰ ਆਈ ਲੇਟ ਦੀਦੀ।
ਅੱਛਾ।
ਤੇ ਫਿਰ ਮੈਂ ਕਿਹਾ ਚਲੋ ਐਸੇ ਨੂੰ ਮੈਂ ਕੀ ਤੁਹਾਨੂੰ ਫੋਨ ਕਰਾਂ, ਮੈਂ ਸਵੇਰੇ ਤੁਹਾਨੂੰ ਫੋਨ ਕਰਾਂਗੀ। ਤੇ ਉਹ ਤੁਸੀਂ ਸਵੇਰੇ ਆ ਗਏ ਹੋ।
ਹੁਣ ਕਿੱਥੇ ਹੈ?
ਉਹ ਉਧਰ ਕਿਚਨ 'ਚ ਹੈਗੇ, ਮੈਂ ਬੁਲਾਨੀ ਆ।
ਜੋ ਬੁਲਾ ਕੇ ਲਿਆਉਂਦੀ ਆ।
ਠੀਕ ਹੈ ਜੀ। ਦੀਦੀ।
ਹਾਂਜੀ।
ਆਇਆ ਜੀ ਜਰਾ ਕੁ।
ਕੀ ਹੋ ਗਿਆ?
ਕੁਛ ਨੀ, ਜੀਜਾ ਜੀ ਆਏ ਜੀ।
ਆ ਲੱਗੀ ਆ।
ਠੀਕ ਹੈ ਜੀ।
ਹਾਂਜੀ, ਤੁਸੀਂ ਆਏ ਹੋ?
ਹਾਂਜੀ।
ਪਾਣੀ ਲੈ ਕੇ ਆਵਾਂ?
ਨਹੀਂ, ਪਾਣੀ ਦੀ ਲੋੜ ਨਹੀਂ।
ਗਰਮੀ ਬੜੀ ਹੈਗੀ, ਲਿਆਨੀ ਠੰਡਾ ਪਾਣੀ?
ਨਹੀਂ, ਨਹੀਂ।
ਮਨ ਸ਼ਾਂਤ ਹੋ ਜਾਂਦਾ ਥੋੜਾ। ਤੁਸੀਂ ਕਿੱਥੋਂ ਰਾਹ ਭੁੱਲ ਗਏ ਅੱਜ?
ਜਿਸ ਤਰ੍ਹਾਂ ਤੂੰ ਭੁੱਲੀ ਹੈ।
ਮੈਂ ਕਿਹੜਾ ਰਾਹ ਭੁੱਲ ਗਈ? ਮੈਂ ਤੇ ਆਪਣੇ ਘਰ ਹੀ ਬੈਠੀ ਹਾਂ।
ਆਪਣੇ ਉਧਰ ਕਿ ਨਹੀਂ ਆਈ? ਇਹ ਆਪਣਾ ਘਰ ਤੇਰਾ ਹੀ ਹੈ, ਹਨਾ?
ਕੀ ਕਰੀਏ ਹੁਣ? ਉੱਥੇ ਤੁਸੀਂ ਕਹਿੰਦੇ ਜਾ ਆਪਣੇ ਘਰ ਦਫਾ ਹੋ, ਨਿਕਲ, ਤੇ ਫਿਰ ਆਪਣਾ ਘਰ ਇਹ ਵੀ ਹੋਇਆ।
ਭਾਬੀ ਤੇਰੀ ਕਹਿੰਦੀ ਉਹ ਆਪਣੇ ਘਰ ਜਾਂਦੀ ਨਹੀਂ, ਤੂੰ ਇਹਨੂੰ ਆਪਣਾ ਘਰ ਕਹੀ ਨਹੀਂ।
ਫਿਰ ਕੁੜੀਆਂ ਧੀਆਂ ਦਾ ਕੋਈ ਘਰ ਹੀ ਨਹੀਂ ਹੁੰਦਾ, ਨਾ ਸਹੁਰੇ ਘਰ ਨਾ ਪੇਕੇ ਘਰ।
ਉਹ ਸਮਝਣ ਦੀ ਗੱਲ ਹੈ ਨਾ ਇਹ ਤੇ।
ਹਾਂ, ਧੀਆਂ ਕਿੱਥੇ ਜਾਣ?
ਇਹਨੂੰ ਵੀ ਆਪਣਾ ਕਹੀ ਨਹੀਂ, ਉਹਨੂੰ ਵੀ ਆਪਣਾ ਕਹੀ ਨਹੀਂ, ਉਹ ਆਪਣਾ ਹੈਗਾ ਹੀ ਨਹੀਂ ਹੈ।
ਕਹਿੰਦੇ ਆ ਤੇ ਆਪਣਾ ਘਰ ਹੈ ਨਾ, ਸਹੁਰਿਆਂ ਨੂੰ ਵੀ ਆਪਣਾ ਘਰ ਕਹਿੰਦੀ, ਪੇਕਿਆਂ ਨੂੰ ਵੀ ਆਪਣਾ ਘਰ। ਸਹੁਰੇ ਜਾਣ, ਸਹੁਰੇ ਕਹਿੰਦੇ ਆ ਜਾ ਦਫਾ ਹੋ, ਸਾਡੇ ਘਰੋਂ ਨਿਕਲ, ਤੇ ਪੇਕੇ ਵਾਲੇ ਕਹਿੰਦੇ ਜਾ ਦਫਾ ਹੋ, ਆਪਣੇ ਘਰ ਜਾ, ਤੇ ਧੀਆਂ ਜਾਣ ਕਿੱਥੇ? ਦੱਸੋ ਮੈਨੂੰ, ਕੁੜੀਆਂ ਜਾਣ ਕਿੱਥੇ?
ਕੁੜੀਆਂ ਸਮਝਦੀਆਂ ਨਹੀਂ ਨਾ ਇੱਕ ਘਰ ਨੂੰ ਆਪਣਾ, ਜਿਹੜਾ ਛੱਡ ਗਿਆ ਉਹ ਬਗਾਨਾ, ਜਿਹੜਾ ਜਿੱਥੇ ਰਹਿੰਦੀ ਉਹ ਆਪਣਾ ਸਮਝਦੇ ਨਹੀਂ ਨਾ ਗੇ। ਜੇ ਆਪਣਾ ਘਰ ਸਮਝਦੇ ਹੋ ਤੇ ਫਿਰ ਇਹ ਨੌਬਤ ਆਵੇ ਨਾ ਇਹ ਗੱਲਾਂ ਸੋਚਣ ਦੀ।
ਸਾਰਾ ਕੁਝ ਛੱਡ ਕੇ ਕੁੜੀਆਂ।
ਚਲੋ ਛੱਡੋ, ਮੈਂ ਇੰਨੀ ਗੱਲਾਂ ਬਹਿਸ ਨਹੀਂ ਆਇਆ ਤੁਹਾਡੇ ਨਾਲ। ਤੁਸੀਂ ਕੱਲ ਘਰ ਗਏ।
ਰਾਹ ਭੁੱਲ ਗਏ ਤੁਸੀਂ, ਇੱਥੇ ਕਿਵੇਂ ਆ ਗਏ?
ਤੂੰ ਕੱਲ ਘਰ ਗਈ? ਕੱਲ ਘਰ ਗਈ ਆ?
ਅੱਛਾ, ਗਈ।
ਕੀ ਲੈਣ ਗਈ ਹੈ? ਜੇ ਤੈਨੂੰ ਮੈਂ ਆਉਣ ਤੋਂ ਮਨਾ ਕੀਤਾ, ਤੂੰ ਕੀ ਲੈਣ ਗਈ ਹੈ, ਦੱਸ ਮੈਨੂੰ।
ਲੈ, ਤੁਹਾਡਾ ਬੂਹਾ ਖੁੱਲਾ ਸੀ, ਮੈਂ ਕਿਹਾ ਮਾਤਾ ਨੂੰ ਮੇਰਾ ਦਿਲ ਕਰਦਾ ਵੈਸੇ ਮਿਲਣ ਨੂੰ।
ਮਾਤਾ ਨੂੰ ਤੇ, ਮਾਤਾ ਫਿਰ ਸੁੱਤੀ ਪਈ ਛੱਡ ਆਈ ਉਹਨੂੰ?
ਤੇ ਉਹ ਨੀਂਦ ਚ ਗਏ ਸੀ ਤੇ ਉਹਨਾਂ ਹਿਲਾ ਕੇ ਆਂਦੀ ਕਿ ਮੈਂ ਚੱਲੀ।
ਨੀਂਦ ਕਿਹਦੀ ਗਏ? ਹਾਂ, ਤੇ ਆਣ ਕੇ ਬੂਹਾ ਖੜਕਾ ਕੇ, ਬੂਹਾ ਖੁਲਾ ਕੇ ਆਈ ਨਾ, ਜਾਣ ਕੇ ਬੂਹੇ ਚੌਚ ਪੈਟ ਖੁੱਲੇ ਛੱਡ ਕੇ ਚਲ ਗਈ ਹੈ।
ਤੇ ਫਿਰ ਕੀ ਹੋ ਗਿਆ? ਕੋਈ ਚੋਰੀ ਡਾਕਾ ਪੈ ਗਿਆ?
ਤੇ ਡਾਕਾ ਪੈ ਗਿਆ ਨਾ।
ਕਿਹੜਾ ਕੋਈ?
ATM ਕਢਾ ਕੇ ਲੈ ਗਈ ਹੈ।
ਕੌਣ ਕਢਾ ਕੇ ਲੈ ਗਿਆ?
ATM ਕੱਢ ਕੇ ਲੈ ਗਈ ਉੱਥੋਂ ਤੂੰ।
ਮੈਂ?
ਹਾਂ।
ਹੋਰ ਕੋਈ ਇਲਜ਼ਾਮ ਨਹੀਂ ਲੱਗਾ ਤੇ ਹੁਣ ATM ਤੇ ਚੋਰੀ ਲਾ।
ਪੈਸੇ ਵੀ ਕਢਾ ਲਏ, 5000 ਰੁਪਈਆ।
ਉਹ ਵੀ ਮੈਨੂੰ ਸਵੇਰ ਦੀ ਆਹੀ ਸਿਰ ਖਾਂਦੀ ਪਈ ਹੈ ਕਿ 5000 ਰੁਪਏ ਕਢਵਾ ਕੇ ਲੈ ਗਈ। ਕੀ ਉਹ ਮੇਰੀ ਭਾਬੀ ਨੂੰ ਫੂਕਾ ਦੇਈ ਜਾਂਦਾ ਮੈਂ?
ਤੇ ਜੇ ਮੇਰਾ 5000 ਰੁਪਏ ਕੱਢਿਆ, ਮੈਨੂੰ ਮੈਸੇਜ ਆਇਆ ਵਾ।
ਮੈਂ ਕੋਈ ਨਹੀਂ ਕਢਾਇਆ 5000 ਰੁਪਏ।
ਨਾ ਮੇਰਾ ATM ਹੈਗਾ ਘਰ।
ਭਾਬੀ, ਮੈਂ ਕਢਾਇਆ ਹੀ ਨਹੀਂ, ਮੇਰੇ ਤੇ ਐਵੇਂ ਇਲਜ਼ਾਮ ਲਾਈ।
ਦੇਖੋ ਜੀਜਾ ਜੀ, ਜੇ ਉਹਨੇ ਕਢਵਾਏ ਹੁੰਦੇ ਤੇ ਉਹਨੇ ਖਾਣੇ ਸੀ, ਉਹ ਤੇ ਖਾਲੀ ਹੱਥ ਆਈ ਮੇਰੇ ਘਰ ਜਦੋਂ ਆਈ ਜੀ।
ATM card ਕਿੱਡਾ ਕੁ ਹੁੰਦਾ ਹੈ?
ਛੋਟਾ ਜਿਹਾ।
ਹੈਨਾ?
ਤੇ ਪੈਸੇ 5000 ਦੀ ਰਕਮ ਦੇ
ਉਹ ਖਾਲੀ ਹੱਥ ਆਈ ਨਾ।
ਇੱਕ ਦਿਨ ਉਹਨੇ 5000 ਦੱਸੋ ਕਿੱਥੇ ਯੂਜ਼ ਕਰ ਲਿਆ? ਮੈਂ ਵੀ ਤੇ ਇਹੀ ਪੁੱਛਣ ਡਈ ਮੈਂ ਉਹਨਾਂ ਨੂੰ ਆ ਕੇ।
ਉਹ ਖਾਲੀ ਹੱਥ ਆਈ, ਉਹਦਾ ਪਰਸ ਚੈੱਕ ਕੀਤਾ ਜੇ?
ਪਰਸ ਮੇਰਾ ਖਾਲੀ।
ਤੁਸੀਂ ਪਰਸ ਵੇਖਿਆ ਨਾ?
ਨਹੀਂ, ਪਰਸ ਤੇ
ਤੇ ਖਾਤਾ ਖਾਲੀ ਹੱਥ ਵੇਖਿਆ, ਪਰਸ ਜਿੱਥੇ ਮਰਜ਼ੀ ਰੱਖ ਦੇ, ਪੈਸੇ ਜਿਹੜੀ ਮਰਜ਼ੀ ਨੁੱਕਰ ਥੱਲੇ ਰੱਖ ਦੇ। ਗੱਲ ਤੇ ਇਹ ਨਾ ਵੇਖੋ, ਪੈਸੇ ਤੇ ਵੇਖੋ, ਇਹ ਟੇਬਲ ਦੇ ਥੱਲੇ ਇੱਕ ਅਖਬਾਰ ਪਈ, ਅਖਬਾਰ ਦੇ ਥੱਲੇ, ਕਾਪੀ ਦੇ ਵਿੱਚ, ਬੈੱਡ ਦੇ ਥੱਲੇ।
ਇੰਨੀਆਂ ਨਾ ਚਲਾਕੀਆਂ ਮੈਨੂੰ ਨਹੀਂ ਆਉਂਦੀਆਂ।
ਨਹੀਂ ਤੇ ਫਿਰ ਤੂੰ ਮੇਰੀ ਗੱਲ ਸੁਣ, ਤੂੰ ਘਰ ਗਈ ਐ, ਕੋਈ ਕੰਮ ਨਹੀਂ ਕਾਰ ਨਹੀਂ, ਤੂੰ ਲੈਣ ਕੀ ਗਈ ਐ? ਲੈਣ ਗਈ ATM, ਇਹਨੂੰ ਪੈਸੇ ਦੀ ਲੋੜ ਹੈਗੀ ਸੀ, ਪੈਸੇ ਇਹਦੇ ਕੋਲ ਕੋਈ ਹੈਗੇ ਨਹੀਂ। ਤੂੰ ਸਿੱਧੇ ਮੰਗ ਲੈ ਮੇਰੇ ਕੋਲ ਕਿ ਪੈਸੇ ਚਾਹੀਦੇ ਮੈਨੂੰ, ਤੇ ਮੈਂ ਤੈਨੂੰ ਮਨਾ ਕਰਨਾ ਸੀ? ਭਾਵੇਂ ਲੜਾਈ ਲੱਖ ਲੜਾਈ ਸੀ। ਇਹੋ ਜਿਹੇ ਕੰਮ ਕਰਨ ਦੀ ਲੋੜ ਕੋਈ ਨਹੀਂ ਹੁੰਦੀ।
ਮੈਂ ਕਿਹਾ
ATM ਲਿਆ ਮੇਰਾ ਵਾਪਸ ਦੇ।
ਹੈਗਾ ਹੀ ਨਹੀਂ ਜਦ ਮੇਰੇ ਕੋਲ, ਮੈਂ ਕੀ ਦਵਾਂ?
ਮੈਡਮ ਜੀ, ਕਿਤੇ ਭੁਲੇਖੇ ਬੈਠੇ ਹੋਵੋਗੇ ਤੁਸੀਂ।
ਆਹੋ, ਮੈਂ ਚੋਰ ਨਹੀਂ ਤੇਰਾ ATM
ਮੈਂ ਇਹ ਵੀ ਪ੍ਰੂਫ ਦੇ ਦਾਂਗਾ ਤੁਹਾਨੂੰ।
ਮੇਰਾ ਵੀ ਹੱਕ ਹੈ, ਮੈਂ ਕਢਵਾ ਸਕਦੀ ਹਾਂ।
ਜਿਹੜੇ ATM ਤੇ ਕਢਾਏ, ਮੈਂ ਇਹ ਵੀ ਪਤਾ ਲੱਗ ਜਾਂਦਾ ਅੱਜ ਕੱਲ੍ਹ ਤੇ। ਜਿੱਥੇ ਕਢਾਏ ਉੱਥੇ ਪਤਾ ਲੱਗ ਜਾਂਦਾ ਹੈ।
ਦਿਖਾ ਦੇ।
ਸਾਰੀਆਂ।
ਆਹੋ, ਦਿਖਾ ਦੇ ਪ੍ਰੂਫ, ਕਿਹੜਾ ਤੇਰੇ ਕੋਲ?
ਕੋਈ ਨਹੀਂ, ਇਹ ਵੀ ਦਿਖਾਵਾਂਗਾ ਮੈਂ।
ਕਢਾਏ ਨੀ ਤੇ ਫਿਰ ਭਾਬੀ, ਤੈਨੂੰ ਨਨਾਣ ਤੇ ਬਹਿ ਕੇ
ਮੈਨੂੰ ਮੈਸੇਜ ਆ ਗਿਆ ਨਾ, ਮੈਂ ਬੈਂਕ 'ਚ
ਬੈਠੀ ਬੋਲ ਨਹੀਂ ਦੱਸਿਆ।
ਟਾਈਮ ਜ਼ਰੂਰ ਲੱਗਦਾ ਮੈਂ ਚੀਜ਼ਾਂ ਨੂੰ। ਮੈਂ ਬੈਂਕ 'ਚ ਜਾ ਕੇ ਪਤਾ ਕਰ ਸਕਦਾ ਵਾਂ ਮੇਰੇ ਪੈਸੇ ਕਢਾਏ ਆ, ਕਿੰਨੇ ਕਢਾਏ ਆ ਮੇਰਾ ATM।
ਤੂੰ ਮੈਨੂੰ ਹੀ ਬਦਨਾਮ ਕਰ ਛੱਡਿਆ ਇੱਥੇ। ਉਹਨਾਂ ਨੇ ਕਹਿਣਾ ਜੇ ਚੋਰੀ ਕਰਨ ਆਈ ਸੀ, ਇਹਦੀ ਭਰਜਾਈ ਨੂੰ ਪੈਸੇ ਨਹੀਂ ਦਿੰਦੀ ਹੋਣੀ। ਕਦੇ ਤੇ ਇਹਨੇ ਫਿਰ ਉੱਧਰ ਜਾ ਕੇ ਚੋਰੀ ਕੀਤੀ ਆ।
ਚੋਰੀ ਨਹੀਂ, ਪੈਸੇ ਨਹੀਂ, ਮੈਂ ਚੋਰੀ ਕਰਨੀ ਸੀ? ਤੂੰ ਵੀ ਗੱਲ ਸਮਝਦੀ ਨਹੀਂ ਹੋ।
ਸਮਝਣ ਮੈਂ ਕਿ ਤੁਹਾਨੂੰ ਇਲਜ਼ਾਮ ਮੇਰੇ ਤੇ ਵੀ ਆਣ ਡਿਆ ਨਾ ਨਾਲ। ਇਹ ਵੀ ਤੇ ਵੇਖੋ ਨਾ, ਉਹਨਾਂ ਨੇ ਕਹਿਣਾ ਭਰਜਾਈ ਨੇ, ਭਰਾ ਨੇ ਪੈਸੇ ਨਹੀਂ ਦਿੱਤੇ, ਇਹ ਤਾਂ ਘਰ ਵਾਲੇ ਦੇ ਘਰ ਆ ਗਈ ਹੈ, ਉੱਥੋਂ ਦੀ ਲੈ ਗਈ ਹੈ ਪੈਸੇ ਬਸ।
ਮੈਂ ਕਿੱਥੇ ਖਰਚ ਕਰਨੇ? ਮੈਂ ਦੋ ਰੋਟੀਆਂ ਖਾਣੀਆਂ, ਉਹ ਖਾਂਦੀ ਨਹੀਂ ਇੱਥੋਂ, ਮੈਂ ਕਿਹੜਾ ਹੋਰ ਕੋਈ ਸਮਾਨ ਲਿਆਉਣਾ?
ਮੈਨੂੰ ਹੁਣ ਕੀ ਪਤਾ ਹੋਵੇ ਤੂੰ ਕਿੱਥੇ ਖਰਚ ਕੀਤੇ ਵਾ। ਉਹਨਾਂ ਦੀ ਵੀ ਗੱਲ ਸਹੀ ਆ, ਤੂੰ ਖਾਲੀ ਹੱਥ ਆਈ ਹੋ, ਕੀ ਪਤਾ ਕਿੱਥੇ ਖਰਚ ਆਈ ਆ ਜਾਂ ਕਿਸੇ ਨੂੰ ਦੇਈ ਆਈ ਆ।
ਦੇਖੋ, ਜੇ ਇਨਸਾਨ ਸਾਫ ਸੁਥਰਾ ਹੋਵੇ ਨਾ, ਜੇ ਬੂਹਾ ਖੜਕਾ ਕੇ ਗਿਆ ਨਾ, ਤੇ ਬੂਹਾ ਬੰਦ ਕਰਵਾ ਕੇ ਜਾਂਦਾ ਵਾ ਵਾਪਸ। ਉਹ ਮਾਤਾ ਨੂੰ ਸੁੱਤੀ ਵੀ ਛੱਡ ਕੇ ਚਲੀ ਗਈ।
ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਤੁਹਾਡੇ ਘਰ ਗਈ ਆ।
ਇਹ ਤਾਂ ਨਹੀਂ ਨਾ ਦੱਸਿਆ?
ਨਹੀਂ ਦੱਸਿਆ।
ਆ ਕੇ ਵੀ ਨਹੀਂ ਦੱਸਿਆ।
ਕਹਿੰਦੀ ਮੈਂ ਸਹੇਲੀ ਘਰ ਗਈ ਹਾਂ ਤੇ ਬਾਅਦ ਚ ਮੈਂ ਮੱਥਾ ਟੇਕ ਕੇ ਗੁਰਦੁਆਰੇ ਚੱਲ ਗਈ ਤੇ ਬੁਟੀਕ ਤੇ ਗਈ ਹਾਂ ਸੂਟ ਦੇਣ।
ਇਹ ਦੋ ਦਿਨ ਇਹ ਕੁਝ ਕੀਤਾ ਨਹੀਂ।
ਤੁਹਾਡੇ ਕੋਲ ਪਤਾ ਚੱਲਿਆ ਵੀ ਘਰ ਆਈ ਸੀ।
ਫਿਰ ਜੇ ਇਨਸਾਨ ਦੱਸਦਾ ਆ ਕੇ, ਮੈਂ ਉੱਥੇ ਹੋ ਗਿਆ ਜੀ।
ਹਾਂ, ਇਹਨੇ ਦੱਸਿਆ ਹੀ ਨਹੀਂ ਮੈਨੂੰ।
ਗਲਤੀ ਹੋ ਗਈ, 2 ਮਿੰਟ ਮਾਤਾ ਦਾ ਹਾਲ ਪੁੱਛ ਗਈ, ਹਨਾ?
ਸਭ ਤੋਂ ਵੱਡੀ ਗੱਲ ਹੈਗੀ, ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਮਾਤਾ ਨੂੰ ਸੁੱਤੀ ਛੱਡ ਕੇ ਆਈ ਹੈ, ਤੇ ਫਿਰ ਵੀ ਇਨਸਾਨ ਦਾ ਸ਼ੱਕ ਯਕੀਨ ਚ ਬਦਲਦਾ ਹੈ।
ਬੰਦੇ ਦੀ ਮਾਸਾ ਕਿਤੇ ਅੱਖ ਲੱਗਦੀ, ਮੈਂ ਕਿਹਾ ਸੁੱਤੇ ਵਿਚਾਰੇ ਕੀ
ਸੁੱਤੇ ਵਿਚਾਰੇ, ਜੇ ਤੂੰ ਉੱਥੇ ਗਈ ਹੈ ਤੇ ਤੈਨੂੰ ਪਤਾ ਚੱਲਣ ਡਿਆ ਨਾ ਮਾਤਾ ਜੀ ਸੁੱਤੇ ਆ, ਠੀਕ ਹੈ? ਹਾਂ। ਤੂੰ ਉਹਨਾਂ ਨੂੰ ਲਾ ਕੇ ਕਹਿ ਜਾਂਦੀ, ਕੱਲ ਨੂੰ ਤੂੰ ਬਾਹਰ ਨਿਕਲ ਗਈ, ਕੱਲ ਨੂੰ ਕੋਈ ਚੋਰ ਆ ਜਾਂਦਾ, ਉਹਨਾਂ ਦਾ ਗਲਾ ਘੋਟ ਦਿੰਦਾ, ਕੁਛ ਕਰ ਜਾਂਦਾ, ਹੋਰ ਕੋਈ ਚੋਰੀ ਕਰਕੇ ਲੈ ਜਾਂਦਾ, ਫੇਰ ਕੀ ਕਰਦੀ ਤੂੰ? ਫੇਰ ਮਾਤਾ ਦੀ ਜਾਨ ਦੇਖਦੀ।
ਉਹ ਇਹਦਾ ਨਾਂ ਲੱਗਣਾ ਫਿਰ ਵੀ। ਫਿਰ ਵੀ ਇਹਦਾ ਨਾਂ ਲੱਗਣਾ ਸੀ। ਸਾਡੇ ਨਾਲ ਦੇ ਘਰ ਬਾਹਰ ਕੈਮਰੇ ਲੱਗੇ ਨੇ, ਪਤਾ ਲੱਗ ਹੀ ਜਾਣਾ ਕਿਹੜਾ ਆਇਆ।
ਤੇ ਜੇ ਉਹਨਾਂ ਦੀ ਕੋਈ ਜਾਨ ਕੱਢ ਦਿੰਦਾ, ਫੇਰ ਕੀ? ਫੇਰ ਉਹਨਾਂ ਦੀ ਨੀਂਦ ਖਰਾਬ ਕਰਨੀ ਜ਼ਰੂਰੀ ਸੀ ਕਿ ਉਹਨਾਂ ਦੀ ਜਾਨ ਲੈਣੀ ਜ਼ਰੂਰੀ ਸੀ?
ਮੈਂ ਭਲਾ ਸੋਚਿਆ, ਮੈਂ ਕੱਲ
ਭਲਾ ਨਹੀਂ ਸੋਚਿਆ ਸੀ। ਇਹ ਬੁਰਾ ਹੀ ਹੁੰਦਾ ਹੀ ਉਲਟਾ। ਭਲਾਈ ਦਾ ਜ਼ਮਾਨਾ ਨਹੀਂ ਗਾ।
ਮੈਂ ਇਹ ਕਹਿ ਤਾ ਨਾ, ਮੈਂ ਨਹੀਂ ਕੱਢੇ, ਵਿਸ਼ਵਾਸ ਕਰੋ, ਮੈਂ ਨਹੀਂ ATM ਕੱਢਿਆ।
ਚਲੋ ਕੋਈ ਨਹੀਂ, ਉਹਨੂੰ ਮੈਂ ਬਲੌਕ ਕਰਾਣਾ ਹੁਣ ਮੈਂ।
ਕਿਤੇ ਖਰਚ ਕਰ ਲਿਆ ਹੋਣੇ ਨਾ।
ਮੈਂ ਤੈਨੂੰ ਪ੍ਰੂਫ ਦੇਵਾਂਗਾ, ਠਹਿਰ ਜਾ ਤੂੰ 2-4 ਦਿਨ, ਕੋਈ ਗੱਲ ਨਹੀਂ।
ਮੈਂ ਸੋਚਿਆ ਮੈਨੂੰ ਲੈਣ ਆਏ, ਮੈਂ ਤਾਂ ਇਹ ਸੋਚਿਆ।
ਲੈਣ ਆਇਆ ਤੈਨੂੰ ਮੈਂ।
ਆਪਣਾ ATM ਦਾ ਇਲਜ਼ਾਮ ਲਾਉਣਾ ਹੈ।
ਮਾਤਾ ਨੇ ਵੀ ਇਹੀ ਸੋਚਿਆ ਸੀ, ਆ ਗਈ ਵਾਪਸ, ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਆ ਗਈ ਹੈ ਵਾਪਸ।
ਮੈਨੂੰ ਤੇ ਪਤਾ ਹੀ ਨਹੀਂ।
ਤੇ ਚੁੱਪ ਚੁਪੀਤੇ ਆਈ ਹੈ, ਚੁੱਪ ਚੁਪੀਤੇ ਚਲੀ ਵੀ ਗਈ ਹੈ। ਮਾਤਾ ਨੇ ਵੀ ਇਹੀ ਸੋਚਿਆ ਸੀ। ਮੈਂ ਤਾਂ ਮਾਤਾ ਨੂੰ ਵੀ ਕਿਹਾ ਕਿ ਉਹਨੂੰ ਵਾੜਿਆ ਕਿਉਂ ਅੰਦਰ, ਜੇ ਇੰਨੀ ਸਾਡੀ ਲੜਾਈ ਹੋਈ ਕਾਹਦੇ ਵਾਸਤੇ? ਉਹ ਕਹਿੰਦੇ, ਮੈਂ ਪੁੱਤਰ, ਮੈਂ ਤਾਂ ਇਹੀ ਸੋਚਦੀ ਹਾਂ ਤੁਹਾਡਾ ਘਰ ਵਸ ਜਾਵੇ।
ਮੈਂ ਵੀ ਤਾਂ ਇਹੀ ਕਹਿੰਦੀ ਹਾਂ ਵੀ ਘਰ ਵਸ ਜਾਵੇ।
ਵਾੜਨਾ ਨਹੀਂ।
ਮੈਨੂੰ ਪਤਾ
ਹਾਲੇ ਡਿਵੋਰਸ ਨਹੀਂ ਹੋਇਆ, ਜਦੋਂ ਮਰਜ਼ੀ ਮੈਂ ਆ ਸਕਦੀ, ਜਦੋਂ ਮਰਜ਼ੀ ਜਾ ਸਕਦੀ ਹਾਂ।
ਐਵੇਂ ਤੂੰ ਆ ਸਕਦੀ ਜੋ ਮਰਜ਼ੀ।
ਆਹੋ।
ਆਪਣਾ ਸਮਾਨ ਚੁੱਕ ਕੇ ਸਾਰਾ। ਹਾਂ, ਜੇ ਡਿਵੋਰਸ ਕਹਿੰਦੇ, ਡਿਵੋਰਸ ਦੇ ਪੇਪਰ ਵੀ ਲਿਆਵਾਂਗਾ ਫਿਰ ਮੈਂ। ਤੇ ਬਹੁਤਾ ਡਿਵੋਰਸ ਦਾ ਤੈਨੂੰ ਸ਼ੌਂਕ ਚੜ੍ਹਿਆ ਹੈ, ਡਿਵੋਰਸ ਨਹੀਂ ਹੋਇਆ, ਤੂੰ ਡਿਵੋਰਸ ਤਾਂ ਪਹੁੰਚ ਗਈ ਹੈ।
ਫਿਰ ਕੀ ਕਰਾਂ?
ਮੈਂ ਤੈਨੂੰ ਕਿਹਾ ਵਾ।
ਕਹਿੰਦਾ ਕਿਉਂ ਆਏਗਾ? ਆਹੋ।
ਤੂੰ ਫਿਰ ਜਿਹੜਾ ਸਾਡਾ ਨੁਕਸਾਨ ਕਰਦੀ ਹੈ ਆ ਕੇ, ਤੂੰ ਆਈ ਹੈ ਚੋਰਾਂ ਵਾਂਗੂ, ਚੋਰਾਂ ਵਾਂਗੂ ਚਲ ਗਈ ਹੈ। ਇਹ ਕੋਈ ਤਰੀਕਾ ਥੋੜ੍ਹੀ ਹੁੰਦਾ ਵਾ। ਤੂੰ ਸਿਆਣੇ ਨੂੰ ਹੱਥ ਮਾਰੋ ਥੋੜ੍ਹਾ ਜਿਹਾ।
ਤੁਹਾਨੂੰ ਮੇਰੇ ਤੇ ਨਹੀਂ ਯਕੀਨ ਹੈਗਾ?
ਨਹੀਂ, ਮੈਨੂੰ ਨਹੀਂ ਯਕੀਨ ਹੈਗਾ।
ਇੰਨੇ ਸਾਲ ਹੋ ਗਏ, ਕੋਈ ਯਕੀਨ ਨਹੀਂ ਹੈਗਾ ਕਿ ਮੈਂ
ਕਿੰਨੇ ਸਾਲ? ਇੱਕ ਸਾਲ ਹੀ ਹੋਇਆ, ਕਿੰਨੇ ਕੁ ਸਾਲ ਹੋ ਗਏ ਆ?
ਇੱਕ ਸਾਲ ਵੀ ਬਹੁਤ ਹੁੰਦਾ ਹੈ।
ਆਹੋ।
ਆਹੋ, ਇੱਕ ਸਾਲ ਵੀ ਕਈ ਸਾਲਾਂ ਦੇ ਬਰਾਬਰ ਹੋ ਜਾਂਦਾ ਹੈ। ਕਈ ਵਾਰੀ ਜਦੋਂ ਨਾ ਨਿਭਦੀ ਹੋਵੇ ਨਾ, ਉਹ ਵੀ ਕਈ ਸਾਲਾਂ ਦੇ ਬਰਾਬਰ ਹੋ ਜਾਂਦਾ। ਤੈਨੂੰ ਵੀ ਨਹੀਂ ਵਿਸ਼ਵਾਸ ਹੈਗਾ? ਤੈਨੂੰ ਤਾਂ ਹੋਣਾ ਕਿੱਥੋਂ ਹੈ? ਤੈਨੂੰ ਮੈਂ ਚੰਗੀ ਲੱਗਦੀ ਕਦੋਂ ਆ? ਤੂੰ ਤਾਂ ਕਹਿੰਦੀ ਕੋਈ ਜਣਾ ਖਣਾ ਨਾਲ ਗੁਆਂਢੀ ਵੀ ਆਵੇ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਚੱਲਿਆ ਵਾਂ।
ਸਾਹਮਣੇ ਬਿਠਾ ਕੇ
ਤੇ ਨਹੀਂ, ਚਾਹ ਜੋ ਬੜਾ ਤੁਸੀਂ ਦੁੱਧ ਚ ਪੱਤੀ ਪਿਆਤੀ ਮੈਨੂੰ, ਚਾਹ ਛੱਡੋ ਤੁਸੀਂ।
ਬੈਠ ਜਾ, ਮੈਂ ਕਿਹਾ ਜੀਜਾ ਜੀ, ਚਾਹ। ਤੇ ਲੈ ਦੱਸ, ਤੂੰ ਗੁੱਸਾ ਆਉਣਾ ਤੇ ਕਹਿੰਦਾ ਤੁਸੀਂ ਇਕੱਠੇ ਮਿੱਟ ਜਾਂਦੇ ਜੇ।
ਨਹੀਂ, ਮੈਂ ਕੱਢਿਆ ਗੁੱਸਾ ਉਹੀ ਕੱਢਣ ਡਿਆ ਵਾਂ। ਕੀ ਕਰਾਂ ਦੱਸੋ ਹੁਣ? ਜੇ ਨੁਕਸਾਨ ਹੁੰਦਾ ਉਹ ਕਹਿਣਾ ਹੀ ਹੈ। ਫਿਰ ਨੁਕਸਾਨ ਵੀ ਆਪਣੇ ਨੇ ਕੀਤਾ ਹੋਵੇ, ਫਿਰ ਮੰਨਦੀ ਵੀ ਨਹੀਂ ਪਈ ਕਿ ਗੱਲ ਨੂੰ, ਬੰਦਾ ਇਨਸਾਨ ਗਲਤੀ ਆਪਣੀ ਮੰਨਦਾ ਹੈ, ਉਹਨੇ ਮੰਨੀ ਵੀ ਨਹੀਂ ਹੈ। ਤੇ ਮੈਂ ਤੁਹਾਨੂੰ ਹੁਣ ਨਾ, ਹੁਣ ਜਦੋਂ ਆਵਾਂਗਾ ਨਾ, ਪ੍ਰੂਫ ਲੈ ਕੇ ਆਵਾਂਗਾ।
ਠੀਕ ਆ।
ਇਹਦੀ ਬਕਾਇਦਾ ਵੀਡੀਓ ਲੈ ਕੇ ਆਵਾਂਗਾ, ਜਿਹੜੇ ਜਿਹੜੇ ATM 'ਚ ਇਹਨੇ ਕਢਾਏ ਆ।
ਹਾਂ, ਲੈ ਕੇ ਆਣਾ ਨਾ, ਮੈਂ ਤਾਂ ਆਪ ਕਹਿੰਦੀ ਹਾਂ, ਜਿੱਥੇ ਮੈਂ ਚੋਰੀ ਕੀਤੀ ਹੈ, ATM ਕਢਵਾਇਆ ਜਾ।
ਜੇ ਇਹਨੇ ਕਢਾਏ, ਜਿੰਨੇ ਵੀ ਕਢਾਏ ਨਾ ਮੇਰੇ ਪੈਸੇ, ਉਹਦਾ ਪ੍ਰੂਫ ਸਾਡੇ ਕੋਲ ਹੋਏਗਾ।
ਹਾਂ, ਉਹ ਤੇ ਲਿਖਿਆ ਤੇ ਹੈ, ਗੁਰਪ੍ਰੀਤ ਨੇ ਕਢਵਾਏ ਨਹੀਂ ਨਾ।
ਸ਼ਕਲ।
ਹਾਂ, ਸ਼ਕਲ।
ਕੈਮਰੇ ਲੱਗੇ ਆ ਹਰ ATM ਤੇ।
ਜਦੋਂ ਮਿਲੂਗੀ ਨਾ ਸ਼ਕਲ, ਫੇਰ ਆਣਾ। ਫੇਰ ਜਦੋਂ ਸ਼ਕਲ ਮਿਲ ਜੂਗੀ ਨਾ, ਉਦੋਂ ਲਾਂਭਾ ਲੈ ਕੇ ਫੇਰ ਇਹਦੇ ਕੋਲ ਆ ਜਾਣਾ।
ਕੈਮਰੇ ਲੱਗੇ ਹਰ ਵੀਡੀਓ, ਹਰ
ਇਹ ਤੂੰ ਤੇ ਚਾਹੀਦੇ ਆ ਲਾਂਭੇ, ਕਿ ਤੇ ਚਾਹੁੰਦੀ ਆ, ਆਵੇ ਲਾਂਭੇ ਦੇ ਕੇ ਜਾਵੇ। ਤੇ ਮੈਂ ਚਾਰ ਵਟੀਆ ਸਭ, ਤੂੰ ਤੇ ਸਮਝੇਗਾ ਹੁਣ ਇਹਨੇ ਮੇਰਾ ਇੱਥੇ ਵੀ ਜੀਣਾ ਔਖਾ ਕਰ ਦੇਣਾ।
ਚਲੋ।
ਤੈਨੂੰ ਕੀ ਪਤਾ ਹੋਵੇ?
ਤੇ ਜੇ ਤੂੰ ਮਾੜਾ ਕੰਮ ਕੀਤਾ ਤੇ ਫਿਰ ਤੇਰਾ ਜੀਣਾ ਔਖਾ ਹੋਏਗਾ ਹੀ।
ਹਾਂ।
ਜੇ ਤੂੰ ਚੰਗਾ ਕੰਮ ਕੀਤਾ ਵਾ ਤੇ ਫਿਰ ਤੇਰਾ ਬਚਾਅ ਹੀ ਹੋਏਗਾ।
ਬੰਦਾ ਸਾਈਡ ਨਹੀਂ, ਰੱਬ ਤੇ ਵੇਖਦਾ, ਬੰਦਾ ਸਾਈਡ ਤੇ ਹੋ ਕੇ ਪੁੱਛਦਾ, ਤੂੰ ਇਹਨੂੰ ਫੋਨ ਕਰਦਾ ਪਿਆ, ਮੈਨੂੰ ਫੋਨ ਕਰ।
ਉਹ ਰੱਬ ਵੇਖਣ ਡਿਆ। ਤੈਨੂੰ ਫੋਨ ਕੀਤਾ, ਤੇਰਾ ਫੋਨ ਬੰਦ। ਫੋਨ ਤੇ ਚਾਲੂ ਰੱਖ ਆਪਣਾ।
ਫੋਨ ਬੰਦ ਨਹੀਂ ਹੋ ਸਕਦਾ, ਕਿ ਦੁਬਾਰਾ ਨਹੀਂ ਆ ਸਕਦਾ ਫੋਨ?
ਤੇ ਮੈਨੂੰ ਗੁੱਸਾ, ਮੈਂ ਕਿਹਨੂੰ ਕਹਾਂ?
ਗੁੱਸਾ ਤੇ ਭਾਬੀ ਨੂੰ ਆ ਕੇ ਕਹੇਗਾ।
ਤੇ ਕਿਹਨੂੰ ਕਹਾਂ ਫਿਰ?
ਮੇਰੇ ਨਾਲ ਸਿੱਧੀ ਕਲੀਅਰ ਗੱਲ ਕਰ।
ਤੇਰੇ ਨਾਲ ਗੱਲ ਕੀਤੀ ਸੀ, ਤੇਰਾ ਫੋਨ ਬੰਦ ਹੀ, ਮੈਂ ਕੀ ਕਰਾਂ ਫਿਰ?
ਕਰ ਫਿਰ ਉਹਦੇ ਨਾਲ ਬਹਿਸ।
ਚਲੋ ਹੁਣ ਮੈਂ ਤੈਨੂੰ ਬਹੁਤਾ ਬਹਿਸ ਦੇਣੀ, ਜਿਹੜੀ ਗੱਲ ਹੋ ਗਈ ਹੋ ਗਈ, ਹੁਣ ਮੈਂ ਪ੍ਰੂਫ ਲੈ ਕੇ ਆਵਾਂਗਾ। ਚੰਗਾ, ਚੱਲਾਂ ਮੈਂ।
ਜਾ।